ਆਈਏ ਅਸੀਂ ਪਰਮੇਸ਼ਰ ਦੇ ਕਲਾਮ ਦੇ ਵਿੱਚੋਂ, ਖੁਦਾਵੰਦ ਦੇ ਵਚਨ ਦੇ ਵਿੱਚੋਂ ਸਿੱਖਾਂਗੇ ਕਿ ਅਸੀਂ ਪ੍ਰਭੂ ਦੇ ਵਿੱਚ ਜਦੋਂ ਚੱਲਦੇ ਹਾਂ ਤੇ ਪ੍ਰਭੂ ਦੇ ਵਿੱਚ ਚੱਲਦੇ ਹੋਇਆਂ ਨੂੰ ਖੁਦਾ ਦਾ ਕਲਾਮ ਕਹਿੰਦਾ ਏ ਕਿ ਸਾਨੂੰ ਬੋਲੀਆਂ ਵੱਜਣਗੀਆਂ, ਲੋਕਾਂ ਦੇ ਤਾਨੇ ਮਿਹਣੇ ਸੁਣਨੇ ਪੈਣਗੇ ਤੇ ਸਾਨੂੰ ਬੜੀਆਂ ਤਰ੍ਹਾਂ ਦੀਆਂ ਬੋਲੀਆਂ ਵੱਜਣਗੀਆਂ। ਹਾਲੇਲੂਇਆ। ਜਦੋਂ ਸਾਨੂੰ ਲੋਕ ਸਤਾਨ, ਜਦੋਂ ਸਾਨੂੰ ਬੋਲੀਆਂ ਵੱਜਣ, ਕੀ ਕਰਨਾ ਚਾਹੀਦਾ ਉਦੋਂ? ਅਫਸੋਸ ਕਰਨਾ ਚਾਹੀਦਾ, ਬੈਠ ਕੇ ਦੁੱਖ ਮਨਾਉਣਾ ਚਾਹੀਦਾ ਉਸ ਗੱਲ ਦਾ ਕਿ ਸਾਨੂੰ ਫਲਾਣੇ ਨੇ ਆਹ ਗੱਲ ਕਹਿਤੀ। ਕੀ ਕਰਨਾ ਚਾਹੀਦਾ ਫਿਰ? ਖੁਦਾ ਦਾ ਕਲਾਮ ਕਹਿੰਦਾ ਹੈ, ਆਨੰਦ ਹੋਵੋ ਤੇ ਖੁਸ਼ੀ ਮਨਾਵੋ। ਹਾਲੇਲੂਇਆ। ਬੋਲੋ, ਕੀ ਮਨਾਵੋ ਜੀ? ਆਨੰਦ ਹੋਵੋ ਤੇ ਖੁਸ਼ੀ ਮਨਾਵੋ। ਹਾਲੇਲੂਇਆ। ਸਾਨੂੰ ਜਿਹੜੀਆਂ ਬੋਲੀਆਂ ਵੱਜਦੀਆਂ ਨਾ, ਇਹ ਸਾਡੇ ਲਈ ਬਰਕਤ ਦਾ ਕਾਰਨ ਹੈ। ਬੋਲੋ, ਕੀ ਹੈ ਜੀ? ਬਰਕਤ ਦਾ ਕਾਰਨ ਹੈ। ਯੀਸ਼ੂ ਮਸੀਹ ਨੂੰ ਵੀ ਪੈਂਦੀਆਂ ਸੀ ਬੋਲੀਆਂ। ਖੁਦਾਵੰਦ ਯੀਸ਼ੂ ਮਸੀਹ ਨੂੰ ਕੱਲੀਆਂ ਬੋਲੀਆਂ ਨਹੀਂ, ਉਹਨੂੰ ਪੱਥਰ ਵੀ ਵੱਜਦੇ ਸੀ। ਹਾਲੇਲੂਇਆ। ਕਈ ਜਗ੍ਹਾ ਤੇ ਲੋਕ ਉਹਦਾ ਵਿਰੋਧ ਕਰਦੇ ਤੇ ਪ੍ਰਭੂ ਆਪਦਾ ਉਹ ਨਗਰ ਨੂੰ ਛੱਡ ਕੇ ਹੋਰ ਨਗਰ ਦੇ ਵਿੱਚ ਪ੍ਰਭੂ ਦਾ ਪ੍ਰਚਾਰ ਕਰਨਾ ਸ਼ੁਰੂ ਕਰ ਦਿੰਦਾ ਔਰ ਕਿੰਨਾ ਜ਼ਿਆਦਾ ਪਰਮੇਸ਼ਰ ਦਾ ਕੰਮ ਹੁੰਦਾ ਸੀ। ਹਾਲੇਲੂਇਆ। ਸੋ ਬਾਅਦ ਵਿੱਚ ਉਹ ਲੋਕ ਜਿਹੜੇ ਪੱਥਰ ਮਾਰਦੇ ਹੁੰਦੇ ਸੀ ਜਾਂ ਜਿਹੜੇ ਬੋਲੀਆਂ ਮਾਰਦੇ ਹੁੰਦੇ ਸੀ, ਉਹ ਬਾਅਦ ਵਿੱਚ ਉਹ ਖੁਦ ਵੀ ਪ੍ਰਭੂ ਦੇ ਚਰਨਾਂ ਵਿੱਚ ਆ ਕੇ ਵਚਨ ਸੁਣਨ ਲੱਗ ਜਾਂਦੇ ਸੀ। ਹਾਲੇਲੂਇਆ। ਸੋ ਪਿਆਰਿਓ, ਪ੍ਰਭੂ ਦਾ ਕਲਾਮ ਕਹਿੰਦਾ ਹੈ, ਕਹਿੰਦਾ ਜਿਹੜਾ ਸਤਾਉਣਾ, ਇੱਕ ਮਸੀਹ ਵਿਸ਼ਵਾਸੀ ਦਾ ਸਤਾਵ, ਸਤਾਇਆ ਜਾਣਾ, ਬੋਲੀਆਂ ਦਾ ਵੱਜਣਾ, ਪ੍ਰਭੂ ਦਾ ਕਲਾਮ ਸਪਸ਼ਟ ਗੱਲ ਕਹਿ ਰਿਹਾ ਹੈ ਕਿ ਜਿਹੜੇ ਕਹਿੰਦਾ ਮੈਥੋਂ ਪਹਿਲਾਂ ਵਾਲੇ ਨਬੀ ਸੀ ਨਾ, ਕਹਿੰਦਾ ਉਹਨਾਂ ਨੂੰ ਵੀ ਇਸੇ ਤਰ੍ਹਾਂ ਹੀ ਸਤਾਇਆ ਜਾਂਦਾ ਸੀ। ਹਾਲੇਲੂਇਆ। ਕੀ ਕਰਿਆ ਜਾਂਦਾ ਸੀ ਜੀ? ਆਈਏ ਖੁਦਾ ਦੇ ਕਲਾਮ ਦੇ ਵਿੱਚੋਂ ਅਸੀਂ ਪੜ੍ਹਦੇ ਹਾਂ ਮੱਤੀ ਦੀ ਇੰਜੀਲ 4 5 ਅਧਿਆਏ, ਉਹਦਾ 9 ਵਚਨ ਪੜ੍ਹਿਓ।
ਹਾਲੇਲੂਇਆ।
ਹਾਲੇਲੂਇਆ।
ਉਹ ਧੰਨ ਹਨ ਜਿਹੜੇ ਮੇਲ ਮਿਲਾਪ ਕਰਾਉਂਦੇ ਹਨ, ਕਿਉਂ ਜੋ ਪਰਮੇਸ਼ਵਰ ਦੇ ਪੁੱਤਰ ਅਖਵਾਉਣਗੇ। ਉਹ ਧੰਨ ਹਨ ਜਿਹੜੇ ਧਰਮਤਾ ਦੇ ਕਾਰਨ ਸਤਾਏ ਜਾਂਦੇ ਹਨ, ਕਿਉਂ ਜੋ ਸਵਰਗ ਰਾਜ ਉਹਨਾਂ ਦਾ ਹੈ।
ਧਰਮ ਦੇ ਕਾਰਨ ਕੀ ਕਰੇ ਜਾਂਦੇ ਆ ਜੀ?
ਸਤਾਏ ਜਾਂਦੇ।
ਸਤਾਏ ਜਾਂਦੇ ਆ। ਕੀ ਕਰੇ ਜਾਂਦੇ ਆ?
ਸਤਾਵ, ਸਤਾਉਣਾ, ਜਾਣ ਬੁੱਝ ਕੇ ਹੈਰਾਨ ਕਰਨਾ। ਹਾਲੇਲੂਇਆ। ਜਾਣ ਬੁੱਝ ਕੇ ਤੁਹਾਡੇ ਨਾਲ ਕੋਈ ਇਸ ਤਰ੍ਹਾਂ ਦਾ ਵਰਤਾਵ ਕਰਨਾ ਕਿ ਜਿਹਦੀ ਵਜ੍ਹਾ ਦੇ ਕਾਰਨ ਕਰਕੇ ਵੀ ਸਾਡਾ ਮਨ ਹੈ ਜਿਹੜਾ ਉਹ ਬਹੁਤ ਬਹੁਤ ਜ਼ਿਆਦਾ ਯਾਨੀ ਕਿ ਟੈਨਸ਼ਨ ਦੇ ਵਿੱਚ ਹੋਵੇ, ਉਦਾਸ ਹੋ ਜਾਵੇ। ਯਾਨੀ ਕਿ ਸਤਾਵ, ਸਤਾਉਣ ਦਾ ਮਤਲਬ ਕਿ ਜਿਵੇਂ ਸਪੋਜ਼ ਕਰ ਲਓ ਤੁਸੀਂ ਕੋਈ ਖੇਤੀਬਾੜੀ ਦਾ ਕੰਮ ਕਰਦਾ। ਹੁਣ ਖੇਤੀਬਾੜੀ ਦੇ ਵਿੱਚ ਕੀ ਹੁੰਦਾ ਕਿ ਬਹੁਤ ਸਾਰੀਆਂ ਆਪਾਂ ਯਾਨੀ ਕਿ ਬਹੁਤ ਵਾਰ ਇਸ ਤਰ੍ਹਾਂ ਦਾ ਹੁੰਦਾ ਹੈ, ਮੈਂ ਵੇਖਿਆ ਬਹੁਤ ਸਾਰੇ ਵਿਸ਼ਵਾਸੀਆਂ ਦੇ ਨਾਲ ਕਿ ਕਦੇ ਉਹਨਾਂ ਦੀ ਜਿਹੜੀ ਪਾਣੀ ਵਾਲੀ ਵੱਟ ਹੁੰਦੀ ਹੈ, ਕਦੇ ਉਹ ਕੋਈ ਉਹ ਤੋੜ ਦਿੰਦਾ, ਕਦੇ ਕੋਈ ਹੋਰ ਨੱਕਾ ਬੰਨਾ ਕੋਈ ਉਧਰੋਂ ਤੋੜਤਾ, ਕੋਈ ਉਧਰੋਂ ਸ਼ਰਾਰਤ ਕਰਤੀ, ਉਧਰੋਂ ਸ਼ਰਾਰਤ ਕਰਤੀ। ਯਾਨੀ ਕਿ ਸਿਰਫ ਕਿਹੜੀ ਵਜ੍ਹਾ ਦੇ ਕਾਰਨ ਕਰਕੇ? ਮਸੀਹ ਦੇ ਕਾਰਨ। ਸਤਾਵ। ਹਾਲੇਲੂਇਆ। ਕਿਤੇ ਕੋਈ ਹੋਰ ਯਾਨੀ ਕਿ ਚੀਜ਼ ਦਾ ਤੁਹਾਡਾ ਕੋਈ ਨੁਕਸਾਨ ਕਰਾ ਦਿੱਤਾ ਜਾਂ ਕੋਈ ਹੋਰ ਇਸ ਤਰ੍ਹਾਂ ਦਾ। ਇਹ ਕਿਉਂ ਹੈ? ਕਿਉਂਕਿ ਪ੍ਰਭੂ ਦੇ ਕਲਾਮ 'ਚ ਲਿਖਿਆ ਹੈਗਾ, ਇਹ ਵਚਨ ਕਹਿ ਰਿਹਾ ਹੈ ਕਿ ਪਹਿਲਾਂ ਵਾਲੇ ਜਿਹੜੇ ਨਬੀ ਸੀ ਉਹਨਾਂ ਨੂੰ ਵੀ ਇਦਾਂ ਹੀ ਸਤਾਇਆ ਜਾਂਦਾ ਸੀ। ਹਾਲੇਲੂਇਆ। ਬੋਲੋ ਪ੍ਰਭੂ ਯੀਸ਼ੂ ਮਸੀਹ ਕੇ ਨਾਮ ਕੀ। ਪਰ ਪ੍ਰਭੂ ਦਾ ਵਚਨ ਸਾਨੂੰ ਇਹ ਗੱਲ ਦੱਸਦਾ ਹੈ, ਸਤਾਉਣ ਵਾਲੇ ਜਿਹੜੇ ਉਹ ਖੁਦ ਵੀ ਪਰਮੇਸ਼ਵਰ ਦੇ ਪਿਆਰਿਓ ਆਪ ਪ੍ਰਭੂ ਦੇ ਚਰਨਾਂ ਵਿੱਚ ਆ ਜਾਂਦੇ ਆ। ਹਾਲੇਲੂਇਆ, ਹਾਲੇਲੂਇਆ। ਵਿਰੋਧ ਕਰਨ ਵਾਲੇ ਵੀ ਖੁਦ ਪ੍ਰਭੂ ਦੇ ਇੱਕ ਨਾ ਇੱਕ ਦਿਨ ਚਰਨਾਂ ਦੇ ਵਿੱਚ ਆ ਜਾਂਦੇ ਆ। ਹਾਲੇਲੂਇਆ।